ਬੱਚਿਆਂ ਦੀ ਪਸੰਦ ਦਾ ਖਾਣਾ ਬਣਾਉਂਦੇ ਬਣਾਉਂਦੇ ਪਤਾ ਹੀ ਨਹੀਂ ਲੱਗਦਾ ਕਿ ਆਪਦੀ ਵੀ ਕੋਈ ਪਸੰਦ ਹੈ। ਪੂਰੀ ਸਰਦੀ ਬੀਤ ਚੁੱਕੀ ਤੇ ਅੱਜ ਮੈਂ ਸੋਚਿਆ ਚਲੋ ਮੈਂ ਆਪਣੀ ਫੇਵਰੇਟ ਸਬਜ਼ੀ ਬਣਾਉਣੀ ਹੈ, ਜਿਹੜੀ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ। ਤੁਸੀਂ ਵੀ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ। ਇਹਦੇ ਲਈ ਲਈਆਂ ਜੀ ਆਪਾਂ ਗਾਜਰਾਂ ਤੇ ਉਹਨੂੰ ਛਿੱਲ ਕੇ ਚੰਗੀ ਤਰ੍ਹਾਂ ਕੱਟ ਲਿਆ। ਬਿਲਕੁਲ ਛੋਟਾ ਛੋਟਾ ਜਿਹਾ ਪੀਸ ਇਹਨਾਂ ਦੇ ਕੱਟਿਓ, ਮਤਲਬ ਜ਼ਿਆਦਾ ਮੋਟੀ ਨਾ ਕੱਟਿਓ ਕਿਉਂਕਿ ਓਨੀ ਬਣਨ ਤੇ ਦੇਰ ਲੱਗੂਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ। ਫਿਰ ਆਪਾਂ ਗਏ ਜੀ ਬਾਹਰ ਤੇ ਥੋੜ੍ਹੇ ਜਿਹੇ ਲਏ ਅਜਵੈਨ ਦੇ ਪੱਤੇ, ਕਿਉਂਕਿ ਆਪਾਂ ਗਾਜਰਾਂ ਵਿੱਚ ਕਦੇ ਵੀ ਦੂਸਰੀ ਅਜਵੈਨ ਨਹੀਂ ਪਾਈ, ਇਹਦੇ ਪੱਤੇ ਹੀ ਯੂਜ਼ ਕਰਦੇ ਹਾਂ। ਪੰਜ ਛੇ ਪੱਤੇ ਦੇ ਲਈ ਬਹੁਤ ਸੀ ਤੇ ਆਪਾਂ ਲੈ ਆਏ। ਫਿਰ ਇਹਦੇ ਲਈ ਆਪਾਂ ਕੱਟਾਂਗੇ ਜੀ ਪਿਆਜ਼। ਦੋ ਆਪਾਂ ਪਿਆਜ਼ ਕੱਟੇ ਜਿਨ੍ਹਾਂ ਨੂੰ ਮੋਟਾ ਤੁਸੀਂ ਕੱਟ ਲੈਣਾ ਤੇ ਆਪਾਂ ਬਾਅਦ ਵਿੱਚ ਉਹਨਾਂ ਨੂੰ ਕਰਾਂਗੇ ਚੌਪ। ਤੁਸੀਂ ਚਾਹੋ ਤਾਂ ਉਹਨੂੰ ਬਿਲਕੁਲ ਬਰੀਕ ਵੀ ਕੱਟ ਸਕਦੇ ਹੋ, ਪਰ ਉਹ ਤੇ ਟਾਈਮ ਲੱਗਦਾ ਸੀ, ਇਸ ਕਰਕੇ ਮੈਂ ਇਹਨੂੰ ਚੌਪ ਕਰ ਲਿਆ। ਫਿਰ ਆਪਾਂ ਲਈਆਂ ਜੀ ਦੋ ਹਰੀਆਂ ਮਿਰਚਾਂ। ਇਹਦੇ ਵਿੱਚ ਜ਼ਿਆਦਾ ਮਿਰਚ ਸਬਜ਼ੀ ਵਿੱਚ ਨਹੀਂ ਪੈਂਦੀ ਕਿਉਂਕਿ ਜੇ ਜ਼ਿਆਦਾ ਹੀ ਤਿੱਖੀ ਹੋ ਗਈ ਤਾਂ ਇਹਦਾ ਟੇਸਟ ਵਧੀਆ ਨਹੀਂ ਰਹਿੰਦਾ। ਅੱਧਾ ਕੁ ਇੰਚ ਦਾ ਟੁਕੜਾ ਲਿਆ ਆਪਾਂ ਅਦਰਕ ਦਾ ਤੇ ਉਹਨੂੰ ਕੱਟ ਲਿਆ। ਅਦਰਕ ਥੋੜ੍ਹੀ ਜਿਹੀ ਸਖਤ ਸੀ ਪਰ ਆਪਾਂ ਇਹਨੂੰ ਕੁੱਟ ਲਿਆ ਜੀ। ਉਸ ਤੋਂ ਬਾਅਦ ਆਪਾਂ ਜਿਹੜੇ ਪੱਤੇ ਸੀਗੇ ਅਜਵੈਨ ਦੇ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੁਸੀਂ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਪੰਜ ਛੇ ਪੱਤੇ ਆਪਾਂ ਇਹ ਸਬਜ਼ੀ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਅਦਰਕ ਤੇ ਮਿਰਚ ਦੇ ਨਾਲ ਹੀ ਕੁੱਟ ਲਾਂਗੇ। ਲਸਣ ਦੀ ਵਰਤੋਂ ਆਪਾਂ ਇਹਦੇ ਵਿੱਚ ਨਹੀਂ ਕਰਾਂਗੇ ਕਿਉਂਕਿ ਉਹਦੇ ਨਾਲ ਇਹਦਾ ਟੇਸਟ ਥੋੜ੍ਹਾ ਜਿਹਾ ਅਲੱਗ ਜਿਹਾ ਹੋ ਜਾਂਦਾ, ਇਸ ਲਈ ਆਪਾਂ ਨਹੀਂ ਪਾਈ। ਉਸ ਤੋਂ ਬਾਅਦ ਜੀ ਆਪਾਂ ਕੜਾਈ ਵਿੱਚ ਪਾਇਆ ਤੇਲ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਵਿੱਚ ਭੁੰਨਿਆ ਜੀਰਾ, ਉਹੀ ਸਾਦੇ ਜਿਹੇ ਮਸਾਲਿਆਂ ਨਾਲ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਹੈ ਜਿਹੜੀ ਤਿਆਰ ਕਰਾਂਗੇ। ਫਿਰ ਆਪਾਂ ਬਿਲਕੁਲ ਥੋੜ੍ਹੀ ਜਿਹੀ ਪਾਈ ਹੈ ਕਲੌਂਜੀ। ਜਦੋਂ ਹੀ ਹਲਕੀ ਜਿਹੀ ਪੱਕੂਗੀ ਤੇ ਆਪਾਂ ਇਹ ਅਜਵੈਣ, ਮਿਰਚ ਤੇ ਅਦਰਕ ਵਾਲਾ ਪੇਸਟ ਇਹਦੇ ਵਿੱਚ ਪਾ ਦਾਂਗੇ। ਹਲਕਾ ਜਿਹਾ ਇਹਨੂੰ ਪਕਾਉਂਦੇ ਜਾਵਾਂਗੇ। ਬਹੁਤ ਜਣੇ ਇਸ ਤਰੀਕੇ ਨਾਲ ਸਬਜ਼ੀ ਤਿਆਰ ਕਰਦੇ ਹੋਣਗੇ ਤੇ ਜਿਹੜੇ ਨਹੀਂ ਕਰਦੇ ਬਣਾ ਕੇ ਜ਼ਰੂਰ ਦੇਖਿਓ। ਜ਼ਿਆਦਾਤਰ ਸਬਜ਼ੀ ਵਿੱਚ ਆਪਾਂ ਅਜਵੈਣ ਹੀ ਵਰਤਦੇ ਹਾਂ, ਪਰ ਕਦੇ ਤੁਸੀਂ ਇਸ ਪੌਦੇ ਦੇ ਪੱਤੇ ਪਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਫਿਰ ਆਪਾਂ ਇਹਦੇ ਵਿੱਚ ਚੌਪ ਕੀਤਾ ਪਿਆਜ਼ ਪਾਇਆ। ਗੈਸ ਦੀ ਫਲੇਮ ਆਪਣੀ ਬਿਲਕੁਲ ਸਲੋ ਹੈ, ਹੌਲੀ ਹੌਲੀ ਪਕਾਵਾਂਗੇ ਕਿਉਂਕਿ ਆਪਾਂ ਤੇਲ ਹੈ ਜਿਹੜਾ ਕਾਫੀ ਘੱਟ ਪਾਇਆ ਸੀਗਾ। ਇਸ ਤਰ੍ਹਾਂ ਬਿਲਕੁਲ ਨਹੀਂ ਹੋਊਗਾ ਕਿ ਮਸਾਲਾ ਪੱਕੂਗਾ ਤੇਲ ਉੱਪਰ ਆ ਜਾਊਗਾ, ਆਪਾਂ ਇੰਨਾ ਨਹੀਂ ਪਾਇਆ। ਫਿਰ ਇਹਦੇ ਵਿੱਚ ਉਹੀ ਸਾਦੇ ਮਸਾਲੇ, ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ ਤੇ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਰ ਇਹ ਜਿਹੜੀਆਂ ਵੀ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣੀਆਂ, ਜਿੰਨਾ ਕੁ ਜਿਹਨੂੰ ਤਿੱਖਾ ਪਸੰਦ ਹੈ, ਪਰ ਮਸਾਲੇ ਵਗੈਰਾ ਦੇ ਵਿੱਚ ਥੋੜ੍ਹੇ ਜਿਹੇ ਘੱਟ ਰੱਖਿਓ, ਤਾਂ ਹੀ ਸਬਜ਼ੀ ਜਿਹੜੀ ਹੈ ਬਣਨ ਵਿੱਚ ਬਹੁਤ ਵਧੀਆ ਦਿਖਦੀ ਹੈ ਤੇ ਖਾਣ ਵਿੱਚ ਵੀ ਟੇਸਟੀ ਲੱਗਦੀ ਹੈ। ਚੰਗੀ ਤਰ੍ਹਾਂ ਮਿਕਸ ਕਰਕੇ ਚਾਰ ਤੋਂ ਪੰਜ ਮਿੰਟ ਲਈ ਲਗਾਤਾਰ ਪਕਾਵਾਂਗੇ ਜਦੋਂ ਤੱਕ ਮਸਾਲਾ ਪੂਰਾ ਨਹੀਂ ਪੱਕ ਜਾਂਦਾ। ਫਿਰ ਇਹਦੇ ਵਿੱਚ ਆਪਾਂ ਗਾਜਰਾਂ ਨੂੰ ਮਿਕਸ ਕਰ ਦਾਂਗੇ। ਇਹਨਾਂ ਨੂੰ ਆਪਾਂ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਲਿਆ ਸੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਕਰਾਂਗੇ ਆਪਾਂ ਮਿਕਸ, ਕਿਉਂਕਿ ਇਹਦੇ ਨਾਲ ਹੀ ਇਹ ਪੱਕਣਗੀਆਂ। ਕੁਛ ਗਾਜਰਾਂ ਜਿਹੜਾ ਆਪਣਾ ਪਾਣੀ ਛੱਡ ਜਾਣਗੀਆਂ। ਗੈਸ ਦੀ ਫਲੇਮ ਮੀਡੀਅਮ ਤੇ ਰੱਖ ਲਿਓ, ਪਰ ਬਾਅਦ ਵਿੱਚ ਤੁਸੀਂ ਸਲੋ ਹੀ ਕਰ ਦਿਓ ਕਿਉਂਕਿ ਹੌਲੀ ਹੌਲੀ ਪੱਕਣਗੀਆਂ, ਜ਼ਿਆਦਾ ਪਾਣੀ ਨਹੀਂ ਲੈਣਗੀਆਂ। ਤੇ ਫਿਰ ਆਪਾਂ ਇਹਨੂੰ ਢੱਕਤਾ ਜੀ ਪੰਜ ਛੇ ਮਿੰਟਾਂ ਲਈ, ਇਹਨੂੰ ਬਿਲਕੁਲ ਦੇਖਣ ਦੀ ਕੋਈ ਜ਼ਰੂਰਤ ਨਹੀਂ।
ਉਸ ਤੋਂ ਬਾਅਦ ਇਹਨੂੰ ਵਿੱਚ ਵਿੱਚ ਤੁਸੀਂ ਹਿਲਾਉਂਦੇ ਰਹੋ ਤੇ ਫਿਰ ਤੁਸੀਂ ਬਾਅਦ ਵਿੱਚ ਇਹਨੂੰ ਢੱਕ ਦਿਓ। ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਜਿਹੜੀ ਇਹ ਸਬਜ਼ੀ ਹੈ ਬਣ ਕੇ ਤਿਆਰ ਹੋਊਗੀ। ਪਰ ਜਿਹੜੀ ਇਹ ਸਬਜ਼ੀ ਹੈ, ਘਰ ਵਿੱਚ ਗਾਜਰਾਂ ਵਗੈਰਾ ਆਪਣੇ ਆਮ ਹੀ ਪਈਆਂ ਹੁੰਦੀਆਂ ਤੇ ਇਹ ਨਹੀਂ ਹੁੰਦਾ ਕਿ ਆਪਾਂ ਇੱਕ ਘਰੇਲੂ ਸਬਜ਼ੀ ਹੈ, ਤੁਸੀਂ ਕਿਸੇ ਨੂੰ ਵੀ ਬਣਾ ਕੇ ਖਵਾ ਸਕਦੇ ਹੋ, ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਤੇ ਰੈਸਿਪੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸਬਜ਼ੀ ਹੈ ਜਿਹੜੀ ਆਪਣੀ ਪੱਕ ਕੇ ਲਗਭਗ ਤਿਆਰ ਹੈ ਤੇ ਆਪਾਂ ਇਹਦੇ ਲਈ ਕੱਟ ਲਿਆ ਜੀ ਹਰਾ ਧਨੀਆ। ਤੇ ਹੁਣ ਆਪਾਂ ਸਬਜ਼ੀ ਨੂੰ ਕਰਾਂਗੇ ਚੈੱਕ। ਤੁਸੀਂ ਇਹਦੇ ਵਿੱਚੋਂ ਇੱਕ ਗਾਜਰ ਲੈ ਕੇ ਤੇ ਉਹਨੂੰ ਹਲਕਾ ਜਿਹਾ ਪ੍ਰੈਸ ਕਰਕੇ ਦੇਖ ਲਿਓ, ਜਦੋਂ ਇਹ ਸੌਫਟ ਹੋ ਗਈ ਤਾਂ ਤੁਸੀਂ ਬੰਦ ਕਰ ਦਿਓ। ਪਰ ਜਿਹੜੀ ਇਹ ਸਬਜ਼ੀ ਹੈ ਤੁਸੀਂ ਕੜਾਈ ਦੇ ਵਿੱਚ ਹੀ ਬਣਾਉਣੀ ਹੈ, ਕਿਉਂਕਿ ਕੁੱਕਰ ਦੇ ਵਿੱਚ ਗਾਜਰਾਂ ਬਹੁਤ ਮੈਸ਼ ਹੋ ਜਾਂਦੀਆਂ ਤੇ ਸਬਜ਼ੀ ਬਿਲਕੁਲ ਵਧੀਆ ਨਹੀਂ ਬਣਦੀ ਤੇ ਆਪਣਾ ਪਾਣੀ ਵਗੈਰਾ ਛੱਡ ਦਿੰਦੀ ਹੈ। ਲਾਸਟ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਗੈਸ ਬੰਦ ਕਰਨ ਤੋਂ ਬਾਅਦ ਪੰਜ ਮਿੰਟ ਤੱਕ ਤੁਸੀਂ ਇਹਨੂੰ ਰੈਸਟ ਤੇ ਰੱਖਿਓ। ਫਿਰ ਇਹਦੇ ਵਿੱਚ ਆਪਾਂ ਪਾਇਆ ਮਲਾਈ ਵਾਲਾ ਦੁੱਧ ਗਲਾਸ ਭਰ ਕੇ। ਜੇ ਦੁੱਧ ਵਿੱਚ ਤੁਹਾਡੇ ਮਲਾਈ ਨਾ ਹੋਵੇ ਤਾਂ ਤੁਸੀਂ ਫਰੈਸ਼ ਮਲਾਈ ਅਲੱਗ ਪਾ ਦਿਓ। ਫਿਰ ਇਹਦੇ ਉੱਪਰ ਪਾਇਓ ਜੀ ਹਰਾ ਹਰਾ ਧਨੀਆ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਬੜਾ ਹੀ ਸੋਹਣਾ ਇਹਦਾ ਕਲਰ ਆ ਗਿਆ, ਪਰ ਇਹਨੂੰ ਦੁਬਾਰਾ ਤੁਸੀਂ ਫੁੱਲ ਗਰਮ ਨਾ ਕਰਿਓ। ਜਦੋਂ ਵੀ ਖਾਣੀ ਹੈ ਆਪਣੇ ਹਿਸਾਬ ਨਾਲ ਹਲਕਾ ਗਰਮ ਕਰਿਓ, ਕਿਉਂਕਿ ਦੁੱਧ ਵਗੈਰਾ ਕਈ ਵਾਰ ਸਬਜ਼ੀ ਵਿੱਚ ਫਟ ਜਾਂਦਾ। ਤੇ ਸਬਜ਼ੀ ਤਿਆਰ ਹੋਣ ਤੋਂ ਬਾਅਦ ਐਟ ਏ ਟਾਈਮ ਤੁਸੀਂ ਬਿਲਕੁਲ ਦੁੱਧ ਨਹੀਂ ਪਾਉਣਾ, ਕਿਉਂਕਿ ਨਹੀਂ ਤਾਂ ਉਹ ਨਾਲ ਦੀ ਨਾਲ ਹੀ ਉਹਨੇ ਫਟ ਜਾਣਾ। ਸਬਜ਼ੀ ਨੂੰ ਰੈਸਟ ਤੇ ਰੱਖ ਕੇ ਦੁੱਧ ਪਾਉਣਾ, ਇਸ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਬਹੁਤ ਹੀ ਮਜ਼ੇਦਾਰ ਜੀ ਸਬਜ਼ੀ ਹੁਣ ਬਣਾ ਕੇ ਜ਼ਰੂਰ ਖਾਇਓ। ਦੇਖੋ ਬੜਾ ਹੀ ਵਧੀਆ ਕਲਰ ਆਇਆ। ਮਸਾਲੇ ਵਗੈਰਾ ਵੀ ਠੀਕ ਰੱਖਿਓ, ਕਿਉਂਕਿ ਨਹੀਂ ਤਾਂ ਦੁੱਧ ਜਿਹੜਾ ਪਾਇਆ ਉਹ ਜ਼ਿਆਦਾ ਵਧੀਆ ਨਹੀਂ ਦਿਖਣਾ। ਧੰਨਵਾਦ ਜੀ।